ਆਪਣੇ ਹੱਥੀਂ ਪੜੋ ਆਇਆ ਆ ਵੇਖ ਲਓ ਭਾਈ ਜੀ ਮੈਨੂੰ ਫੜਾ ਦਿਓ ਆ ਵੇਖ ਲਓ ਪਾਣੀ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ। ਭਾਜੀ ਦੇਖੋ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸੇ ਪੀ ਲਾਂਗੇ। ਹਰ ਸਾਲ ਸੁਣਿਓ ਜੇ ਤੁਸੀਂ ਲੈਟਰਿੰਗ ਬਾਅਦ ਹੁੰਦਾ ਪਾਣੀ ਪੀ ਲਾਂਗੇ। ਕੋਈ ਬੰਦਾ ਪੀ ਲੂਗਾ ਸੀ ਪੀ ਲਾਂਗੇ। ਹੁਣ ਇਹ ਗੱਲ ਵੀ ਪੁੱਛ ਲੈਣੀ। ਨਹੀਂ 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 ਇੱਕ ਵਾਰੀ ਲਾਉਣੀ ਕਰਾਓ। ਅੱਜ ਹੀ ਕਰਾਓ। ਅੱਜ ਹੀ ਕਰਾਓ। ਇੱਕ ਮਿੰਟ ਸੁਣ। ਰੌਲਾ ਨਾ। ਆਪਰ ਰੌਲਾ ਨਾ ਲੌਜੀਕ ਨਾਲ ਗੱਲ ਕਰਦੇ ਆ। ਇੱਕ ਇੱਕ ਮਿੰਟ। ਯਾਰ ਇੱਕ ਮਿੰਟ। ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ। ਲੈ ਲੈ ਲੈ। ਇੱਕ ਮਿੰਟ ਖੜ੍ਹ ਜਿਓ ਜੀ। ਇਹ ਰਖਣੀ ਮਾਲਵੇ ਤੇ ਜਾਂਦਾ ਉਹ ਕੀ ਹੈ? ਹੂੰ। ਉਹ ਪਾਣੀ ਕਾਹਦਾ ਹੈ ਇਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡੇ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ 480 ਚੱਲਦੀ ਹੈ ਸਿਰਫ ਇਹਨਾਂ ਨੂੰ ਸੀਟ ਪੈਂਦਾ ਕਾਲ ਸੁਣਨ ਦਾ ਬੋਲਣ ਵਾਲਾ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ 400 ਇੰਡਸਟਰੀ ਸ਼ਹਿਰ ਜਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੈਂ ਜਵਾਬ ਦੱਸ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲਖੇ ਸਦਾਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਭਾਜੀ ਫੋਨ ਦਿਖਤਾ ਰਿਹਾ ਰੋਜ਼ ਤਾਂ ਕਹਤਾ ਤੁਸੀਂ ਸਿਰਫ 9 ਕਰੋੜ ਲੀਟਰ ਗਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਹੋਰ ਪਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ ਪਾਣੀ ਬੰਦਾ ਬੱਦੀ ਦਾ ਪਾਣੀ ਬੰਦਾ ਇਹ ਚ ਤੁਹਾਨੂੰ ਕਿਉਂ ਦਰਾਜ ਨਹੀਂ ਬੱਦੀ ਦਾ ਤੁਹਾਨੂੰ ਕਿਉਂ ਦਰਾਜ ਨਹੀਂ ਜੀ 5 ਕਰੋੜ ਲੀ ਓਏ ਅਸੀਂ ਸਾਰੇ ਜਾਣਦੇ ਆ ਸੁਣ ਲੈ ਗੱਲ ਜਿੱਥੇ ਡਾਈਂਗਾ ਨਾ ਪਿੰਗਲਾੜੇ ਕੋਲੇ ਉੱਥੇ ਵੀ ਗਏ ਆ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ 'ਚ ਜਾਣਦੇ ਆ ਤਨੂ ਇਸੇ ਫੋਨ ਵਾਲੀ ਪ੍ਰੋਬਲਮ ਹੈ ਹੋਰ ਕਿ ਦਾ ਡਾਈਂ ਦਸੀ ਨਾ ਪ੍ਰੋਬਲਮ ਨਹੀਂ ਹੈ ਇਹ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣੀ ਲਾਈਟਸ ਕਰਾਓ ਹੁਣੀ ਡਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਡੇ ਸਾਹਮਣੇ ਹੁਣੀ ਲਾ ਮੰਗਾਓ ਹੁਣੀ ਬਲੂਸ਼ੌਪਰ ਬਸਾਂ ਦੇ ਲਾਈਟਸ ਕਿ ਮੈਂ ਇਹਨਾਂ ਨੇ ਦੱਸਿਆ ਬਲੈਕਮੇਲਿੰਗ ਵਾਲੀ ਗੱਲ ਇਹ ਗੱਲ 100% ਬਲੈਕਮੇਲ ਰਿਹਾ ਦੱਸ ਕਿੱਥੇ ਫੋਨ ਆਇਆ 100% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਇਹਦਾ ਕੀ ਹੈ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਇਹਦਾ ਕੀ ਹੈ ਇੱਕ 150 ਡਾਈਂ ਦਾ ਨਾਂ ਤੁਸੀਂ ਕਿਉਂ ਨਹੀਂ ਲੈਂਦੇ ਇੱਕ ਬੰਦਾ ਕਿਹੜਾ ਤੁਸੀਂ 400 ਤੁਹਾਨੂੰ ਮੈਨੂੰ ਕਿਹਨੇ ਦੱਸਿਆ ਤੈਨੂੰ ਜਿੰਦਰ ਨਹੀਂ ਦੱਸਦੀ ਕਿਹਨੇ ਦੱਸਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਉਂ ਨਹੀਂ ਦੱਸਦੀ ਤੁਹਾਨੂੰ ਲਾੜੇ ਦੀ ਕਿਉਂ ਦੱਸਦੀ ਹੈ ਅੰਮ੍ਰਿਤਸਰ ਜਾ ਕੇ ਆਏ ਤੂੰ ਲਾੜੇ ਦੀ ਕਿਉਂ ਨਹੀਂ ਦੱਸਦੀ ਅਸੀਂ ਜਾ ਕੇ ਕੋਈ ਨਹੀਂ ਕਿਉਂ ਦਿਖਦਾ ਹੈ ਸਾਰੇ ਬਲੈਕ ਬੱਲਰ ਸਾਰੇ ਬਲਬ ਤੇ ਕਾਂਸ ਦਾੜਾ ਬਲੈਕ ਬੱਲਰ ਮਰਦਾ ਉਹ ਇਧਰ ਆ ਇਧਰ ਕਰਿਆ ਜਾ ਮਰਦਾ ਮਰਦਾ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ ਇੱਕ ਮਿੰਟਿਆੜਾ ਇੱਕ ਮਿੰਟ ਇੱਕ ਮਿੰਟ ਖੈਰਾ ਜੀ ਆ ਖੈਰਾ ਜੀ ਇੱਕ ਮਿੰਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਇਸ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸਣੇ ਪਈਏ ਇਹ ਗੁੰਡੀ ਕਿਉਂ ਭਾਈ ਤੁਸੀਂ ਚੁੱਪ ਜਿਵੇਂ ਆਨੂੰ 4 ਵਜੇ ਬਈ ਕਿਉਂ ਭਾਈ ਲੈਂਡ ਆਫ ਫਾਈਰ ਦਰਜਾ ਐਫ ਆਈ ਆਰ ਦਰਜਾ ਬਈ ਦੀ ਬਈ ਕਿਉਂ ਭਾਈ ਬਈ ਕਿਉਂ ਭਾਈ ਤੁਸੀਂ ਵੀ ਨਾਮ ਸੀਗਾ ਬੰਦ ਮਾਨ ਸਾਹਿਬ ਤੁਸੀਂ ਵੀ ਨਾਮ ਸੀਗਾ ਫੋਟੋ ਹੈਗੀ ਜਾਓਈ ਬੰਦਾ ਹਰ ਕਾਕਾ ਫੋਟੋ ਕਰ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਆ ਅਸੀਂ ਕਹਾਂ ਲੇ ਵੀ ਲਾ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੀ ਇਹ ਲਾ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾ ਆਂਡਰ ਦੀ ਗੱਲ ਕਰ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਬੋਥੇ ਬੋਰੀਆਂ ਪਾਈਆਂ ਸੀਮੈਂਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਆ ਸੀਨਾ ਸੰਕਤੀ ਆ ਅਸੀਂ ਤਾਂ ਕਿਹਾ ਪੂਰੀ ਗੱਲ ਦਾ ਜਵਾਬ ਲਓ ਕਿ ਅਮੀ ਤੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲਓ ਗੱਲ ਸੁਣ ਲਓ ਗੱਲ ਅਸੀਂ ਅਸਲ ਕਰ ਲਈ ਹੈ ਅਮੋਜ ਮਾਨ ਜੀ ਓਏ ਸੁਣ ਲਓ ਮੈਂ ਤਾਂ ਜਿਹੜੀ ਗੱਲ ਓਏ ਬੱਸ ਕੀ ਕਰੀਏ ਯਾੜ ਗੱਲ ਬੋਲੀ ਜਾਂਦਾ ਪਤਾ ਨਹੀਂ ਹੁਣ ਮੈਨੂੰ ਦੱਸ ਇੱਕ ਬੋਰੀਆਂ ਬੋਰੀਆਂ ਪਾਈਆਂ ਪਹਿਲਾਂ ਪਹਿਲਾਂ ਦੋ ਓ ਯਾਰ ਖਾ ਗਾ ਤੂੰ ਫਾਇਰ ਵੀ ਹੈਗੀ ਐ 10000 ਬੋਲੀ ਜਾਂਦਾ ਹੈ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦਾ ਮੈਂ ਝੂਠ ਬੋਲਿਆ ਤਾਂ ਕਹਿਦੀ ਪ੍ਰਿੰਸ ਕਰਕੇ ਕੀ ਹੈ ਕਿ ਅਸਿਰ ਹਸਲ ਕੀਤੀ ਹੈ ਬੰਦ ਨਹੀਂ ਕੀਤਾ ਬੰਦ ਕਰਨ ਦੀ ਰੈਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਮੋਰੀਆ ਪਾ ਕੇ ਮੋਰੀਆ ਪਾ ਕੇ ਬੰਦ ਕੀਤਾ ਤੇ ਰੈਸਲ ਦੇ ਬੋਰੀਆ ਕਿਉਂ ਪਾਈਆਂ ਫਿਰ ਹੁਣ ਦੱਸੋ ਰੈਸਲ ਦੇ ਬੋਰੀਆ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀ ਉਤਕਾਰ ਹੈ ਕੰਗੀੜੀ ਦੇ ਬੋਰੀਆ ਪਾਣ ਦਾ ਤੁਹਾਡੇ ਕੋਲ ਕੀ ਉਤਾਰ ਆਮ 2000 ਦੀ ਬੋਰੀਆ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਉਤਕਾਰ ਹੈ ਕੋਈ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੋਰੀਆ ਪਾਣ ਵਾਲੀਆਂ ਓਏ ਅਸੀਂ ਤਾਂ ਕਿਹਾ ਸ਼ੁਭ ਸ਼ਾਲਾ ਫਿਰ ਗੱਡੀ ਨੰਬਰ ਆਇਆ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿ ਅਸੀਂ ਕਿਹਾ ਮੈਂ ਮੁੱਕ ਰਹੇ ਹਾਂ ਅਸੀਂ ਤਾਂ ਪ੍ਰੈਸ ਕਾਨਫਰੰਸ ਅਗਲੇ ਦਿਨ ਕਰਕੇ ਕਿਹਾ ਹੈ ਕਿ ਅਸੀਂ ਹਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਤੁਹਾਡੇ ਘਰ ਦੀ ਸੀਵਰੇਜ ਪਾਣੀ ਗੋਬਰੀ ਪਾ ਜਾਵੇ ਕਿਤਾ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਰਾਤ ਨੂੰ ਕਿਉਂ ਪਈਆਂ ਹਾਦਸੇ ਨੇ ਬਾਣਾ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝਾਬ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇ ਨਾ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕਮਲਾ ਹੋ ਗਿਆ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੈ ਬਿਲਕੁਲ ਹੁਣ ਮੈਨੂੰ ਇਹ ਦੱਸ ਥੋੜੇ ਚੋਂ ਕਿਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਦੋ ਮੈਂ ਕੱਲ ਮੈਨੂੰ ਇਹ ਗੱਲ ਮੈਂ ਸਿੱਧਾ 500 ਇੰਡਸਟਰੀ ਸ਼ਹਿਰ ਦਾ 500 ਇੰਡਸਟਰੀ ਸ਼ਹਿਰ ਦਾ 11500 ਦਾ ਪੰਜਾਬ ਦਾ ਸਿਰਫ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤਾਂ ਮਜਮਾ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਓ ਜੀ ਗੱਲ ਇਹ ਅਸੀਂ ਬਲੈਕਮੇਲਿੰਗ ਹੁੰਦੀ ਹੈ ਅੱਛਾ ਬਲੈਕਮੇਲਰ ਕਿਹਾ ਜਾਂਦਾ ਹੈ ਬਿਲਕੁਲ ਬਲੈਕਮੇਲਰ ਸਰ ਚੋਹਾਨ ਠਿੰਡਾ ਠਿੰਡਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁਝ ਹੈ ਜਿੰਨੇ ਜਿੰਨੇ ਹਸਪੀ ਦੇਖੋ ਗੱਲ ਸੁਣ ਲਓ ਅਸੀਂ ਮੀਨਾ ਲੈਂਦਾ ਮੀਨਾ ਲੈਂਦਾ ਕੋਈ ਹਰ ਹਸਪੀਟਲ ਵੀ ਲੈਂਦਾ ਹਰ ਹਸਪੀਟਲ ਵੀ ਨਾ ਲੈਂਦਾ ਇੱਕ ਮਿੰਟ ਗੱਲ ਸੁਣ ਲਓ ਮੇਰੀ ਸਬੂਤ ਹੈ ਆਬ ਇੱਕ ਮਿੰਟ ਖੜ ਸਬੂਤ ਹੈ ਪੁੱਛੋ ਇਹਨਾਂ ਨੂੰ ਬਿਲਕੁਲ ਸੂਤ ਦੇਵਾਂਗੇ ਸੂਤ ਵੀ ਦੇਵਾਂਗੇ ਦੇਵਾਂਗੇ ਸਬੂਤ ਵੀ ਸਬੂਤ ਦੇ ਦੋ ਸਬੂਤ ਲੈ ਕੇ ਦਊਗਾ ਸਬੂਤ ਸਾਹਮਣੇ ਸਬੂਤ ਹੈ ਇੱਕ 9 ਗੈਲਨ ਪਾਣੀ ਦਿੱਖਦਾ ਹੋਰ ਪਾਣੀ ਦਿੱਖਦਾ ਇਸ ਬੰਦੇ ਦਾ ਦੇਖ ਲਓ ਕੀ ਕਹਿ ਰਿਹਾ ਸਰ ਪਹਿਲਾਂ ਤੁਸੀਂ ਕਿਹਾ ਕਿ ਮੈਂ ਕਹਿੰਦਾ ਸਮੂਥ ਦੇ ਦਿਓ ਭਾਈ ਜੀ ਪੰਜਾਬ ਦੇ ਵਿੱਚ ਹਜ਼ਾਰਾਂ ਡਾਈ ਇੰਡਸਟਰੀ ਐ ਸਿਰਫ ਆ 200 ਡਾਈ ਦਾ ਹੀ ਟਾਰਗੇਟ ਕਿਉਂ 200 ਟਾਰਗੇਟ ਕਿਉਂ ਉਹਦਾ ਕੀ ਮਤਲਬ ਹੈ ਜਵਾਬ ਦਿਨਾ ਤੈਨੂੰ ਮੇਰੀ ਗੱਲ ਸੁਣੋ चौहान ਸਾਹਿਬ चौहान ਸਾਹਿਬ ਮੇਰੀ ਗੱਲ ਸੁਣੋ चौहान ਸਾਹਿਬ ਗੱਲ ਸੁਣ ਲਓ ਉਹ ਕੋਈ ਗੱਲ ਨਹੀਂ ਮੈਂ ਰੋਕਿਆ ਐ ਮੈਂ ਡਿੱਗਣ ਨਹੀਂ ਦਿੰਦਾ ਬੇਕੀ ਕਰੀਏ ਜੇਰੀ ਇੱਕ ਗੱਲ ਸੁਣੋ ਮੈਂ ਤੁਹਾਨੂੰ ਦੱਸ ਰਿਹਾ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਅਸੀਂ ਬੱਦੀ ਵਾਲੇ ਦੇ ਵੀ ਗਏ ਆ ਕਬ ਫੇਸਬੁਕ ਵੀ ਕੋਈ ਚੈਨਲ ਵੇਖ ਲੈ ਸੁਣ ਲੋ ਗੱਲ ਅਸੀਂ ਅੰਮ੍ਰਿਤਸਰ ਵਾਲੇ ਤੇ ਵੀ ਗਏ ਆ ਸਾਰੀਆਂ ਡੈਂਗੂ ਯੂਨਿਟ ਆ ਔਰ ਤੁਹਾਨੂੰ ਹੋਰ ਦੱਸ ਦਿਆਂ ਮੇਰੀ ਗੱਲ ਤਾਂ ਸਾਰੇ ਦਾ ਲਾਇਆ ਓਏ ਲਾਇਆ ਵੇਖਦਾ ਲਓ ਚੱਲ ਕੇ ਮੈਂ ਉਹੀ ਤਾਂ ਕਹਿ ਰਿਹਾ ਮੇਰੀ ਗੱਲ ਸੁਣ ਲੋ ਪਹਿਲਾਂ ਧਿਆਨ ਨਾਲ ਅਸੀਂ ਇਕੱਲਾ ਥੋੜਾ ਨਹੀਂ ਅਸੀਂ ਪੇਪਰ ਮੈਲ ਵਾਲਿਆਂ ਦੇ ਉਲਟ ਵੀ ਗਏ ਆ ਔਰ ਦੋ ਫੈਕਟਰੀਆਂ ਬੰਦ ਵੀ ਕਰਾਈਆਂ ਇੱਕ ਗੱਲ ਗੱਲ ਸੁਣ ਲਾ ਅਸੀਂ ਲਵਾਉਣ ਦੀ ਗੱਲ ਕੀਤੀ ਐ ਬੰਦ ਕਰਾ ਲੈ ਥੋੜੇ ਠੇਕਾ ਲਿਆ ਤੁਸੀਂ ਹਾਂ ਹੁਣ ਅਸੀਂ ਲਾਉਣ ਦੀ ਗੱਲ ਕੀਤੀ ਤੁਸੀਂ ਬਦਲ ਕੇ ਅਸੀਂ ਆਣ ਜਾ ਯਾਰ ਲੋਕਾਂ ਨੂੰ ਰੋਜ਼ਗਾਰ ਸਾ ਲੱਖਾਂ ਨੂੰ ਗੋਲ ਗੋਲ ਰੋਜ਼ਗਾਰ ਦਿੰਨੇ ਅਸੀਂ ਲੱਖ ਕਿੰਨੇ ਲੋਕਾਂ ਨੂੰ ਲੱਖ ਬੰਦੇ ਆ ਸਾਡੇ ਕੋਲ ਲੱਖ ਬੰਦੇ ਨੂੰ ਰੋਜ਼ਗਾਰ ਦਿੰਦੇ ਆ ਲੱਖ ਬੰਦੇ ਨੂੰ 60 ਕਰੋੜ ਰੁਪਇਆ ਸਾਫ਼ ਕਰਨ ਦਾ ਲਾਉਂਦੇ ਆ ਪਾਣੀ ਚਲੋ ਸਾਰਾ ਮੀੜਾ ਤੁਹਾਨੂੰ ਦਿਖਾਈਏ ਬਾਹਰ ਸਭ ਚੋ ਤੁਹਾਨੂੰ ਦਿਖਾਈਏ ਹੁਣ ਬੋਲਣਾ ਮੈਂ 18 ਕਿੱਲੇ ਚ ਪਲਾਂਟ ਲਾਇਆ ਹੈ ਜਿਹੜੀ ਨਸੀ ਸਾਫ਼ ਕਰਦੀ ਹੈ ਪਾਣੀ ਜਿਹੜੀ ਨਸੀ ਸਾਫ਼ ਕਰਦੀ ਹੈ ਉਹਨੂੰ ਟਾਰਗੇਟ ਆ ਜਿਹੜੀ ਸਿੱਧਾ ਬੰਦੀ ਉਹਨਾਂ ਦੇ ਰਿਸ਼ਤੇਦਾਰ ਆ ਅੱਛਾ ਹੁਣ ਸਾਹ ਲੈ ਲਿਆ ਹੁਣ ਚੁੱਪ ਹੁਣ ਬੋਲਣਾ ਹੁਣ ਦੱਸਿਓ ਜੇ ਜਿਹੜੀ ਇਹ ਗੱਲ ਕਹਿ ਰਿਹਾ ਓ ਯਾਰ ਐ ਨਾ ਕਰੋ ਵੇਚਣ ਨਾ ਬੋਲੋ ਸਾਡਾ ਕੋਈ ਬੰਦਾ ਬੋਲ ਰਿਹਾ ਹੈ ਵੇਚ ਗੱਲ ਕਰਨ ਦਿਓ ਜੇ ਆਪਾਂ ਗ ਹੌ ਯੂ ਟੈਲਿੰਗ ਮੀ ਸਾਦਲੀ ਇਹਨਾਂ ਨੂੰ ਤੇਰੇ ਕਹਿੰਦੇ ਆ ਜਾਣਗੇ ਆ ਵੇਖ ਲੋ ਯਾਰ ਇੱਕ ਮਿੰਟ ਕੈਮਰੇਆ ਨੂੰ ਦਿਖਾ ਦਿਓ ਜੀ ਆਏ ਮਾਮਲਾ ਹੁਣ ਇਹ ਆਂਦੇ ਜਿਹੜਾ ਕੰਮ ਇਹਨਾਂ ਦਾ ਵੀ ਕਰਾ ਦੇਣਾ ਮੈਨੂੰ ਪਤਾ ਹੈ ਕੀ ਕਰਨਾ ਚਾਹ ਰਹੇ ਆ ਸਾਧਿਆ ਅਖਰ ਤਾਂ ਹੁਣ ਰੱਖੀ ਰੱਖੀ ਗਲਾਕਾ ਬੱਟਾ ਦੀ ਪਾਣੀ ਪਾ ਲਈਓ ਪੂਰਾ ਭਰ ਕੇ ਪਾਣਾ ਚਾਹੀਦਾ ਆਹ ਲੋ ਆਹ ਹੱਥ ਨੀ ਫੜੋ ਆ ਨਾ ਆ ਵੇਖ ਲਓ ਪਹਿਲਾਂ ਮੈਨੂੰ ਫੜਾ ਲਓ ਆ ਵੇਖ ਲਓ ਭਾਈ ਸਾਫ ਕਰਦੇ ਆ ਅਸੀਂ ਇਹ ਸਾਫ ਪਾਣੀ ਹੈ ਹੁਣ ਇਹ ਜੇ ਸਾਫ ਪਾਣੀ ਮੈਂ ਇਹਨਾਂ ਨੂੰ ਕਹਿ ਚੁੱਕਿਆ ਕਿ ਇਹਨੂੰ ਪੀ ਲਓ ਭਾਜੀ ਲੇਖ ਤੁਸੀਂ ਲੈਟਰਿੰਗ ਬਾਅਦ ਥੋੜਾ ਪਾਣੀ ਬਸੇ ਹੀ ਪੀ ਲਾਂਗੇ ਮਰ ਸਾਹਿਬ ਸੁਣਿਓ ਜੀ ਤੁਸੀਂ ਲੈਟਰਿੰਗ ਬਾਅਦ ਹੁੰਦਾ ਪਾਣੀ ਪੀ ਲਾਂਗੇ ਕੋਈ ਬੰਦਾ ਪੀ ਲੂਗਾ ਸੀ ਪੀ ਲਾਂਗੇ ਹੁਣ ਇਹ ਗੱਲ ਵੀ ਪੁੱਛ ਲੈਣੇ ਨਹੀਂ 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 ਇੱਕ ਮਿੰਟ ਲਾਫ ਨੂੰ ਕਰਾਓ ਅੱਜ ਹੀ ਕਰਾਓ ਅੱਜ ਹੀ ਕਰਾਓ ਇੱਕ ਮਿੰਟ ਸੁਣ ਰਾਮ ਪਾਣੀ ਪਰੋਲਣਾ ਨਾ ਬਾਬਾ ਰਾਮ ਨਾ ਲੌਜੀਕ ਨਾਲ ਗੱਲ ਕਰਦੇ ਆ ਇੱਕ ਮਿੰਟ ਯਾਰ ਇੱਕ ਮਿੰਟ ਇਹ ਪਾਣੀ ਇਹ ਆਰਡਰ ਕੱਢਿਓ ਜੇ ਕੰਮ ਆਵੇ ਲੈ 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 ਇੱਕ ਮਿੰਟ ਖੜ੍ਹ ਜਿਓ ਜੀ ਇਹ ਰਖਣੀ ਮਾਲਵੇ ਤੇ ਜਾਂਦਾ ਉਹ ਕੀ ਹੈ ਉਹ ਪਾਣੀ ਕਾਹਦਾ ਹੈ ਇਹੀ ਪਾਣੀ ਆ ਨਾ ਆਰਡਰ ਦਿਓ ਜੇ ਜ਼ਰਾ ਜ਼ਿੰਮੇਦਾਰ ਬਣ ਕੇ ਗੱਲ ਕਰੋ ਤੁਸੀਂ ਪਹਿਲਾਂ ਵੀ ਸਾਨੂੰ ਉਦੋਂ ਤਿੰਨ ਵੇਲੇ ਵੀ ਬੜਾ ਧਮਕੀਆਂ ਦਿੱਤੀਆਂ ਸੀ ਵਪਾਰੀਆਂ ਵਾਲੀ ਜ਼ਬਾਨ ਰੱਖੋ ਗੁੰਡਿਆਂ ਵਾਲੀ ਨਾ ਕਰੋ ਇੱਕ ਮਿੰਟ ਇੱਕ ਮਿੰਟ ਸ਼ਹਿਰ ਦੇ ਵਿੱਚ 480 ਚੱਲਦੀ ਹੈ ਸਿਰਫ ਇਹਨਾਂ ਨੂੰ ਸੀਟੀਵੀ ਆਂਦਾ ਆਰਾਮ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ ਓਏ ਕੋਈ ਸੀਟੀਵੀ ਦਿਖਦਾ ਹੋਰ ਕੁਝ ਨਹੀਂ ਦਿਖਦਾ 480 ਚੱਲਦੀ ਹੈ ਹੋਰ ਚੱਲਦੇ ਉਹ ਨਹੀਂ ਦਿਖਦੀਆਂ ਇਹਨਾਂ ਨੂੰ ਔਰ ਇਸ ਦੇ ਰਿਸ਼ਤੇਦਾਰ ਹਨ ਓਹਨਾਂ ਦਾ ਰਿਸ਼ਤੇਦਾਰ ਹੈ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਗੱਲ ਸੁਣ ਲਓ ਤੂੰ ਬੋਲਣ ਵਾਲਾ ਰਿਸ਼ਤੇਦਾਰ ਹੈ ਸਾਰੇ ਨਾਲ ਇੱਕ ਮਿੰਟ ਦੱਸਿਓ ਜੇ ਤੁਹਾਨੂੰ ਉਹਨੇ ਬਲੈਕਮੇਲਿੰਗ ਲਈ ਫੋਨ ਕੀਤਾ ਸੀ ਪਾਜੀ 400 ਇੰਡਸਟਰੀ ਸ਼ਹਿਰ ਜਲਦੀ ਮੇਰੀ ਗੱਲ ਦਾ ਜਵਾਬ ਦੇ ਦਿਓ ਮਾਨ ਸਾਹਿਬ ਪਹਿਲਾਂ ਮੈਂ ਜਵਾਬ ਦੇਉਂਗਾ ਮੈਂ ਦੇਉਂਗਾ ਪਹਿਲਾਂ ਜਵਾਬ ਦੱਸ ਤੈਨੂੰ ਲੱਖੇ ਸਦਾ ਨੇ ਨੇ ਬਲੈਕਮੇਲਿੰਗ ਲਈ ਫੋਨ ਕੀਤਾ ਪਾਜੀ ਫੋਨ ਦਿਖਤ ਰਿਹਾ ਰੋਜ਼ਦਾਨ ਕਹਿੰਦਾ ਤੁਸੀਂ ਸਿਰਫ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ 9 ਕਰੋੜ ਲੀਟਰ ਪਾਣੀ ਤੇ ਨਹੀਂ ਉਹ ਬਣੀ ਸ਼ਹਿਰ ਦਾ ਬੰਦਾ 5 ਕਰੋੜ ਲੀਟਰ ਪਾਣੀ ਬੰਦਾ ਬੰਦੀ ਦਾ ਪਾਣੀ ਬੰਦਾ ਇਹ ਚ ਤੁਹਾਨੂੰ ਕਿਉਂ ਦਰਾਜ ਨਹੀਂ ਕਾਲੀ ਨਾ ਕਰੋ ਬੰਦੀ ਦਾ ਤੁਹਾਨੂੰ ਕਿਉਂ ਦਰਾਜ ਨਹੀਂ ਜੀ 5 ਕਰੋੜ ਲੀਟਰ ਹੈ ਕੇ ਚਲੀਏ ਓਏ ਅਸੀਂ ਸਾਰੇ ਜਾਣਦੇ ਆ ਸੁਣ ਲੈ ਗੱਲ ਜਿੱਥੇ ਡਾਈਂਗਾ ਨਾ ਪਿੰਗਲਾੜੇ ਜਾਣਾ ਚਾਹੀਦਾ ਅਸੀਂ ਸਾਰੇ ਪੰਜਾਬ ਚ ਜਾਂਦੇ ਆ ਸਾਨੂੰ ਇਸੇ ਫੋਨ ਵਾਲੀ ਪ੍ਰੋਬਲਮ ਹੈ ਹੋਰ ਕੀ ਡਾਈਂ ਦਸੀ ਨਾ ਫੋਨ ਨਹੀਂ ਹੈ ਪਤਾ ਕਿਉਂ ਨਹੀਂ ਜਾਂਦੇ ਕਿਉਂਕਿ ਪੰਜਾਬ ਨੂੰ ਹੁਣੀ ਲਾਈਟ ਟੈਸਟ ਕਰਾਓ ਹੁਣੀ ਡਸਟਿੰਗ ਕਰਾਓ ਇੱਕ ਮਿੰਟ ਇਹ ਗੱਲ ਦੱਸੋ ਇੱਕ ਮਿੰਟ ਮੈਂ ਵੀਰੇ ਸਾਹਮਣੇ ਹੁਣੀ ਲਾ ਮੰਗਾਓ ਹੁਣੀ ਬਲੈਕਮੇਲ 100% ਬਲੈਕਮੇਲ ਇਹਨਾਂ ਨੇ ਦੱਸਿਆ ਬਲੈਕਮੇਲਿੰਗ ਵਾਲੀ ਗੱਲ ਬਿਲਕੁਲ 100% ਬਲੈਕਮੇਲ ਰਿਹਾ ਦੱਸ ਕਿੱਥੇ ਫੋਨ ਆਇਆ 100% ਬਲੈਕਮੇਲ ਰਿਹਾ ਮਤਲਬ ਇਹਦਾ ਮਤਲਬ ਇਹ ਉਹਦਾ ਕੀ ਹੈ ਮੈਨੂੰ ਇੱਕ ਬੰਦੇ ਨੂੰ ਤੰਗ ਕਰਨਾ ਮਤਲਬ ਇਹ ਕੀ ਆਵਾਜ਼ ਇੱਕ 402 ਦੇ ਨਾਮ ਤੁਸੀਂ ਕਿਉਂ ਨਹੀਂ ਲੈਂਦੇ ਇੱਕ ਬੰਦਾ ਕਿਹੜਾ ਤੁਸੀਂ ਤੁਹਾਨੂੰ ਜੈਂਡਰ ਨਹੀਂ ਦੱਸਦੀ ਕਿਹੜੀ ਦਿਖਦੀ ਤੁਹਾਨੂੰ ਅੰਮ੍ਰਿਤਸਰ ਦੀ ਕਿਹੜੀ ਦਿਖਦੀ ਤੁਹਾਨੂੰ ਲੁਧਿਆਣਾ ਦੀ ਕਿਹੜੀ ਦਿਖਦੀ ਹੈ ਅੰਮ੍ਰਿਤਸਰ ਜਾ ਕੇ ਆਈ ਹੈ ਤੁਹਾਨੂੰ ਲੁਧਿਆਣਾ ਦੀ ਕਿਉਂ ਨਹੀਂ ਦਿਖਦੀ ਅਸੀਂ ਜਾ ਕੇ ਕੋਈ ਨਹੀਂ ਦਿਖਦਾ ਹੈ ਸਾਰੇ ਬਲੈਕ ਬੈਲਰ ਸਾਰੇ ਬਲੈਕ ਸਾਰੇ ਦਾੜਾ ਬਲੈਕ ਬੈਲਰ ਮਰਦਾ ਹੋਇਆ ਇੱਧਰ ਆ ਇੱਧਰ ਮੋਤਮਾਮਤ ਆ ਮੈਂ ਐਸਐਸਪੀ ਨੂੰ ਪੁੱਛਣਾ ਚਾਹੁੰਦਾ ਇੱਕ ਮਿੰਟ ਿਆ ਰੱਖ ਮੈਂ ਇੱਕ ਮਿੰਟ ਖੈਰਾ ਜੀ ਆ ਖੈਰਾ ਜੀ ਇੱਕ ਮਿੰਟ ਆ ਅਸੀਂ ਐਸਐਸਪੀ ਨੂੰ ਐਸਐਸਪੀ ਨੂੰ ਪੁੱਛਣਾ ਚਾਹੁੰਦੇ ਆ ਕਿ ਅਸੀਂ ਇੱਥੋਂ ਦਾ ਕਾਲਿੰਗ ਟਾਈਮ ਦਿੱਤਾ ਹੀ ਪਰ ਅੱਜ ਦਾ ਤੁਹਾਨੂੰ ਅਸੀਂ ਸੱਦਿਆ ਇਹ ਗੁੰਡੇ ਬਣ ਕੇ ਕਿਉਂ ਆਏ ਇੱਥੇ ਭਾਈ ਸਾਹਿਬ ਤੁਸੀਂ ਤੁਸੀਂ ਬਸੜੇ ਇਹ ਗੁੰਡੇ ਕਿਉਂ ਭਾਈ ਤੁਸੀਂ ਕਿਉਂ ਆਏ ਸਾਡੂ 4 ਵਜੇ ਬਾਈ ਕਿਉਂ ਭਾਈ ਲਾਇਨ ਦਾ ਅਫੀਰ ਦਰਜਾ ਅਫੀਰ ਦਰਜਾ ਬੰਦਰੀ ਦੀ ਬੰਦਰੀ ਕਾ ਭਾਈ ਬੰਦਰੀ ਕਾ ਭਾਈ ਤੁਸੀਂ ਵੀ ਨਾਮ ਸੀਗਾ ਬਦਮਾਨ ਸਾਹਿਬ ਤੁਸੀਂ ਵੀ ਨਾਮ ਕੋਲ ਫੋਟੋ ਹੈਗੀ ਕੋਈ ਬੰਦਾ ਫੋਟੋ ਕਰਦੇ ਅਸੀਂ ਪ੍ਰੈਸ ਅਸੀਂ ਪ੍ਰੈਸ ਸੱਦੀ ਹੈ ਅਸੀਂ ਕਹਿੰਦੇ ਵੀ ਲਾਅ ਐਂਡ ਆਰਡਰ ਸਾਡੇ ਉਲਟ ਪੈਂਦੇ ਪੁਲਿਸਾਂ ਨੂੰ ਘਰਾਂ ਚੋਂ ਫੜਦੀ ਐ ਕਿ ਜੇ ਇਹ ਲਾਅ ਐਂਡ ਆਰਡਰ ਖਰਾਬ ਕਰਦੇ ਆ ਹੀ ਆਂਦੇ ਆ ਨਾ ਆ ਦੱਸੋ ਕੀ ਹੋ ਰਿਹਾ ਫਿਰ ਮੈਂ ਆਸੀਂ ਸਾਰੇ ਬੰਦਿਆਂ ਨੂੰ ਚੁੱਪ ਕਰਾਇਆ ਖੜ ਜਾ ਯਾਰ ਚੁੱਪ ਕਰਾਇਆ ਚੁੱਪ ਕਰਾ ਕੇ ਮੈਂ ਕਿਹਾ ਆਪਾਂ ਲੌਜੀਕਲ ਗੱਲ ਕਰਦੇ ਆ ਆਹੀ ਕਿਹਾ ਤੁਹਾਡੇ ਸਾਹਮਣੇ ਆ ਲੌਜੀਕਲ ਗੱਲ ਦਾ ਤਰੀਕਾ ਲਾਅ ਐਂਡ ਆਰਡਰ ਦੀ ਗੱਲ ਕਰ ਆ ਲੌਜੀਕਲ ਰਾਤ ਨੂੰ ਆ ਕੇ ਰਾਤ ਨੂੰ ਆ ਕੇ ਉਥੇ ਬੋਰੀਆਂ ਪਾਈਆਂ ਸੀਮਿੰਟ ਦੇ ਕੰਕਰੀਟ 500 ਬੋਰੀ ਪਾਈ ਸੁਣੋ ਮੇਰੀ ਗੱਲ ਸੁਣ ਲੋ ਗੱਲ ਸੁਣ ਲੋ ਓਏ ਅਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਗਿਆ ਜਿੰਨਾ ਕਰਨ ਕੀਤੀ ਹੈ ਅਸੀਂ ਤਾਂ ਕਿਹਾ ਪੂਰੀ ਗੱਲ ਦਾ ਜਵਾਬ ਲੈ ਲਓ ਕਿ ਅਮੋਜ ਮਾਨ ਜੀ ਇਹ ਕਹਿੰਦੇ ਨੇ ਕਿ ਰਾਤ ਨੂੰ ਆ ਕੇ ਬੋਰੀਆਂ ਪਾ ਕੇ ਬੰਦ ਕਰ ਜਾਂਦੇ ਨੇ ਤੁਸੀਂ ਅੱਜ ਸੁਣੋ ਗੱਲ ਸੁਣ ਲੋ ਗੱਲ ਸੁਣ ਲੋ ਗੱਲ ਅਸੀਂ ਤਾਂ ਹਸਲ ਕਰ ਲਈ ਹੈ ਅਮੋਜ ਮਾਨ ਜੀ ਓਏ ਸੁਣ ਲੋ ਮੈਂ ਤਾਂ ਜਿਹੜੀ ਗੱਲ ਓਏ ਬਸ ਗੱਲ ਕੀ ਕਰੀਏ ਯਾਰ ਗੱਲ ਬੋਲੀ ਜਾਣਾ ਪਤਾ ਨਹੀਂ ਹੁਣ ਮੈਨੂੰ ਦੱਸ ਬੋਰੀਆਂ ਪਾਣਾਂ ਬੋਰੀਆਂ ਬੋਰੀਆਂ ਪਾਈਆਂ ਪਹਿਲਾਂ ਪਹਿਲਾਂ ਪਾਈਆਂ ਓ ਯਾਰ ਖਾ ਜਾਂਦਾ ਐ ਫਾਇਰ ਵੀ ਹੈਗੀ ਐ 10000 ਬੋਲੀ ਜਾਂਦਾ ਬੋਲੀ ਕਿਉਂ ਜਾਂਦਾ ਪਤੰਦਰਾ ਮੈਨੂੰ ਬੋਲ ਲੈਂਦੇ ਮੈਂ ਝੂਠ ਬੋਲੇ ਤਾਂ ਕੈਦੀ ਪ੍ਰਿੰਸ ਕਰਕੇ ਕੀ ਹੈ ਕਿ ਅਸੀਰ ਹਸਲ ਕੀਤੀ ਹੈ ਬੰਦ ਨਹੀਂ ਕੀਤਾ ਬੰਦ ਕਰਨ ਦੀ ਰਸਲ ਕੀਤੀ ਤਾਂ ਬੰਦ ਕਰਨ ਦਾ ਟਾਈਮ ਦਿੱਤਾ ਸੀ 3 ਦਸੰਬਰ ਉਹ ਪਾ ਕੇ ਉਹ ਪਾ ਕੇ ਬੰਦ ਕੀਤਾ ਤੇਰੇ ਸੰਗਿਰ ਦੇ ਬੋਰੀਆ ਕਿਉਂ ਪਾਈਆਂ ਫਿਰ ਹੁਣ ਦੱਸੋ ਰੇ ਸਰਗੇ ਮੇ ਕਿਉਂ ਪਾਈਆਂ ਫਿਰ ਮੈਂ ਦੱਸ ਰਿਹਾ ਤੁਹਾਡੇ ਕੋਲ ਕੀਦਾਰਾ ਕੰਗਿੜੀ ਦੇ ਬੋਰੀਆ ਪਾਣ ਦਾ ਤੁਹਾਡੇ ਕੋਲ ਕੀਦਾਰਾ ਮ ਦੋ ਬਜਾਰ ਨਹੀਂ ਬੋਰੀਆ ਪਾਣ ਦਾ ਦੱਸੋ ਮੈਨੂੰ ਤੁਹਾਡੇ ਕੋਲ ਕੀਦਾਰਾ ਹੈ ਕੋਈ ਹਾਂ ਵਪਾਰੀਆਂ ਵਾਲੀ ਜ਼ੁਬਾਨ ਹੈ ਕੋਈ ਬੜੂ ਹੋ ਜਾ ਬਾਰੀਆਂ ਓਏ ਅਸੀਂ ਤਾਂ ਕਿਹਾ ਸ਼ੁਭਾਸ਼ਲਾ ਫਿਰ ਗੱਡੀ ਨੰਬਰ ਆ ਜਾ 1 ਮਿੰਟ ਗੱਲ ਸੁਣੋ ਜੇ ਮੈਂ ਤਾਂ ਕਿਹਾ ਕਿਆ ਸੀ ਕਿਹਾ ਮੈਂ ਮੁੱਕ ਕਰ ਰਿਹਾ ਹਾਂ ਅਸੀਂ ਦਾ ਪ੍ਰੈਸ ਕਾਨਫਰੈਂਸ ਅਗਲੇ ਦਿਨ ਕਰਕੇ ਕਿਹਾ ਹੈ ਕਿ ਅਸੀਂ ਰਹਿਸਲ ਕੀਤੀ ਹੈ ਹੁਣ ਇਹ ਦੱਸਣਗੇ ਕਿ ਆ ਜਿਹੜਾ ਤੁਹਾਡੇ ਕੋਲ ਕੀ ਰਾਈਟ ਸੀ ਅਬਦੋਜ ਮਾਨ ਜੀ ਬੋਰੀਆਂ ਪਾਣ ਦਾ ਠੇ ਵਾਲੀ ਗੱਲ ਤੁਹਾਡੇ ਘਰ ਦੀ ਸੀਵਰੇਜ ਪਾਣੀ ਦੀ ਬੋਰੀ ਪਾ ਜਾਵੇ ਕਿਤਾ ਲੱਗੂਗਾ ਤੁਹਾਨੂੰ ਅੱਛਾ ਇੱਕ ਦੱਸਿਓ ਜੀ ਰਾਤ ਨੂੰ ਕਿਉਂ ਪਈਆਂ ਹਾਦਸੇ ਬਾਣਾਂ ਦੇ ਚੋਰੀ ਕਿਉਂ ਕੀਤੀ ਤੂੰ ਬੋਲ ਰਿਹਾ ਕਿ ਮੈਨੂੰ ਸੁਣ ਰਿਹਾ ਮੈਂ ਸਮਝ ਜਵਾਬ ਰਿਹਾ ਤੁਹਾਨੂੰ ਨਹੀਂ ਨਹੀਂ ਹੁਣ ਮੈਨੂੰ ਜਵਾਬ ਦੇ ਨਾ ਤੁਸੀਂ ਪਾਈਆਂ ਨਾ ਬੋਰੀਆਂ ਤੁਸੀਂ ਬੋਰੀਆਂ ਪਾਈਆਂ ਯਾਰੇ ਬੰਦਾ ਕੰਬਲਾਓਗੇ ਮੈਂ ਹੁਣੇ ਤਾਂ ਕਹਿ ਕੇ ਹਟਿਆ ਹੁਣ ਤੂੰ ਮੇਰੀ ਗੱਲ ਦਾ ਜਵਾਬ ਦੇ ਜਿਹੜਾ ਤੂੰ ਲੱਖੇ ਦੇ ਬਾਰੇ ਕਿਹਾ ਹੈ ਬਿਲਕੁਲ ਹੁਣ ਮੈਨੂੰ ਇਹ ਦੱਸ ਤੁਹਾਡੇ ਚੋਂ ਕਿਹਨੂੰ ਲੱਖੇ ਦਾ ਫੋਨ ਆਇਆ ਤੇ ਫੋਨ ਰਿਕਾਰਡ ਵੀ ਹੋਊਗਾ ਭਾਜੀ ਤੁਸੀਂ ਮੈਂ ਗੱਲ ਮੈਨੂੰ 580 ਸ਼ਹਿਰ ਦਾ 580 ਸ਼ਹਿਰ ਦਾ 1580 ਪੰਜਾਬ ਚ ਸਿਰਫ 9 ਕਰੋੜ ਲੀਟਰ ਪਾਣੀ ਦਿਖਦਾ ਲੱਖੇ ਨੂੰ ਤੁਮ ਦੋਜਮਾਨ ਨੂੰ ਹੋਰ ਕਿਸੇ ਨੂੰ ਦਿਖਦਾ ਨਹੀਂ ਕੋਈ ਹੋਰ ਦਿਖਦਾ ਨਹੀਂ ਕੋਈ ਹੁਣ ਸੁਣ ਲਿਓ ਜੇ ਕਹਿੰਦਾ ਮੇਰੀ ਅੰਦਰ ਬਲੈਕਮੇਲਿੰਗ ਹੁੰਦੀ ਹੈ ਅਜਾ ਬਲੈਕਮੇਲਰ ਕਿਹਾ ਜਾਂਦਾ ਹੈ ਬਿਲਕੁਲ ਬਲੈਕਮੇਲਰ ਮੈਸਰ ਚੋਹਾਨ ਠਿੰਡਾ ਠਿੰਡਾ ਜਿੰਨੇ ਹਸਪੀਟਲ ਹੈ ਜਿੰਨੇ ਸਾਰਾ ਕੁਝ ਹੈ ਉਹ ਡੇਗ ਜਿੰਨੇ ਜਿੰਨੇ ਹਸਪੀਟਲ ਦਾ ਸਾਰਾ ਤਾਂ ਮਹੀਨਾ ਲੈਂਦਾ ਅ ਦੇਖੋ ਗੱਲ ਸੁਣ ਲੋ ਅਗਲਾ ਮਹੀਨਾ ਲੈ ਲੈਂਦਾ ਕੋਈ ਹਰ ਹਸਪਤਲ ਵੀ ਲੈ ਲੈਂਦਾ ਹਰ ਹਸਪਤਲ ਵੀ ਨਾ ਲੈਂਦਾ ਕਮੈਂਟ ਕਰ ਸੁਣ ਲੋ ਮੇਰੀ ਆਬ 1 ਮਿੰਟ ਸਬੂਤ ਹੈ ਪੁੱਛੋ ਇਹਨਾਂ ਨੂੰ ਦੋਗੇ ਬਿਲਕੁਲ ਸੂਤ ਦੇ ਦਾਂਗੇ ਸੂਤ ਵੀ ਦੇ ਦਾਂਗੇ ਦੇ ਦਾਂਗੇ ਸਬੂਤ ਵੀ ਸੂਤ ਦੇ ਦੋ ਸਬੂਤ ਦੇ ਪਿੰਡਾ ਜਾਊਂਗਾ ਲੈ ਕੇ ਦਊਂਗਾ ਸਬੂਤ ਸਾਹਮਣੇ ਸਬੂਤ ਹੈ ਇੱਕ ਨੋਟ